ਮੰਚ ਤੇ ਵਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਨਾਲ ਬੈਠੇ ਬਹੁਤ ਹੀ ਸਤਿਕਾਰਯੋਗ ਸਾਡੇ ਕੈਬਨਿਟ ਮੰਤਰੀ ਸਾਹਿਬਾਨ ਤੇ ਸਾਡੇ ਪੰਜਾਬ ਦੇ ਚੀਫ ਸੈਕਟਰੀ ਸ੍ਰੀ ਵਰਮਾ ਜੀ ਤੇ ਡਿਪਟੀ ਕਮਿਸ਼ਨਰ ਸਾਹਿਬ, ਮੈਂ ਆਪ ਨੂੰ ਸਾਡੀ ਸਮੁੱਚੀ ਲੀਡਰਸ਼ਿਪ ਵੱਲੋਂ ਜੀ ਆਇਆਂ ਕਹਿੰਦਾ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸੀਐਮ ਸਾਹਿਬ ਤੁਸੀਂ ਸਾਨੂੰ ਅੱਜ ਆਪਣੇ ਸਾਹਮਣੇ ਰੂਬਰੂ ਹੋਣ ਦਾ ਮੌਕਾ ਦਿੱਤਾ ਤਾਂ ਕਿ ਅਸੀਂ ਆਪਣੀਆਂ ਤਕਲੀਫਾਂ ਤੁਹਾਨੂੰ ਦੱਸ ਸਕੀਏ। ਪਿਛਲੀਆਂ ਸਰਕਾਰਾਂ ਦੇ ਦੌਰਾਨ ਅਸੀਂ ਬੜੀਆਂ ਕੋਸ਼ਿਸ਼ਾਂ ਕੀਤੀਆਂ ਸੀ ਸੀਐਮ ਸਾਹਿਬ ਨੂੰ ਮਿਲਣ ਦੀਆਂ, ਪਰ ਸਾਨੂੰ ਮੌਕਾ ਹੀ ਨਹੀਂ ਮਿਲ ਸਕਿਆ। ਮਿਨਿਸਟਰ ਸਾਹਿਬ ਨੂੰ ਵੀ ਮਿਲਣਾ ਔਖਾ ਹੁੰਦਾ ਸੀ, ਪਰ ਅੱਜ ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਸੀਐਮ ਸਾਹਿਬ ਕਿ ਤੁਸੀਂ ਸਾਡੇ ਵਿਚਕਾਰ ਬੈਠੇ ਹੋ ਤੇ ਅਸੀਂ ਤੁਹਾਨੂੰ ਆਪਣੀਆਂ ਤਕਲੀਫਾਂ ਦੱਸ ਸਕਦੇ ਹਾਂ। ਸੋ ਸੀਐਮ ਸਾਹਿਬ, ਇੱਕ ਤਾਂ ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ, ਜਦੋਂ ਦੀ ਤੁਹਾਡੀ ਸਰਕਾਰ ਆਈ ਹੈ ਸਾਡੀ ਪ੍ਰੋਕਿਉਰਮੈਂਟ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਆਇਆ ਹੈ। ਸਾਡੀ ਕਦੇ ਵੀ ਲਿਫਟਿੰਗ 'ਚ ਪ੍ਰੋਬਲਮ ਨਹੀਂ ਆਈ, ਕਦੇ ਬਾਰਦਾਨੇ 'ਚ ਪ੍ਰੋਬਲਮ ਨਹੀਂ ਆਈ। ਇਨ ਟਾਈਮ ਸਾਡੀਆਂ ਜ਼ਿਮੀਂਦਾਰਾਂ ਦੇ ਪੈਸੇ ਖਾਤਿਆਂ 'ਚ ਜਾਂਦੇ ਆ ਤੇ ਸਾਡੀ ਆੜ੍ਹਤ ਮਜ਼ਦੂਰੀ ਵੀ ਸਾਨੂੰ ਇਨ ਟਾਈਮ ਮਿਲ ਜਾਂਦੀ ਹੈ। ਇਹ ਅਸੀਂ ਪਿਛਲੀਆਂ ਸਰਕਾਰਾਂ ਦੇ ਦੌਰਾਨ ਸੀਐਮ ਸਾਹਿਬ ਦੇਖਿਆ ਕਿ ਸਾਨੂੰ ਪੰਦਰਾਂ ਪੰਦਰਾਂ ਦਿਨ ਬਾਰਦਾਨਾ ਨਹੀਂ ਮਿਲਦਾ ਸੀ, ਸਾਡਾ ਮਾਲ ਮੇਰੀ ਮੰਡੀ ਚੋਂ ਸਰਹੰਦ ਰੋਡ ਦੇ ਉੱਪਰ ਤੱਕ ਆ ਜਾਂਦਾ ਸੀ। ਸੋ ਲੋਕਾਂ ਨੂੰ ਬੜੀਆਂ ਪ੍ਰੋਬਲਮ ਆਉਂਦੀਆਂ ਸੀ, ਪਰ ਇਸ ਤੁਹਾਡੀ ਸਰਕਾਰ ਬਣਨ ਤੇ ਅਸੀਂ ਇਸ ਤਕਲੀਫ ਤੋਂ ਨਿਜਾਤ ਪਾ ਚੁੱਕੇ ਹਾਂ। ਸੋ ਮੈਂ ਆਪ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਹਮੇਸ਼ਾ ਵਪਾਰੀ ਵਰਗ ਦਾ ਧਿਆਨ ਰੱਖਦੇ ਹੋ। ਸੋ ਮੈਂ ਕੁਛ ਆਪਣੀਆਂ ਛੋਟੀਆਂ ਜਿਹੀਆਂ ਬੇਨਤੀਆਂ ਕਰਨਾ ਚਾਹੁੰਦਾ। ਸੀਐਮ ਸਾਹਿਬ, ਸਾਡੀ ਮੰਡੀ ਨੂੰ ਬਣੀ ਨੂੰ ਲਗਭਗ ਪੰਤਾਲੀ ਸਾਲ ਹੋ ਗਏ ਨੇ ਜੀ। ਸੋ ਸਾਡੀ ਮੰਡੀ ਦੀ ਚਾਰ ਦੀਵਾਰੀ ਦੀ ਹਾਲਤ ਕਾਫੀ ਖਸਤਾ ਹੈ, ਇੱਕ ਗੇਟ ਲੱਗਣ ਵਾਲੇ ਆ ਜੀ। ਉਹਨਾਂ ਬਾਰੇ ਅਸੀਂ ਪਿਛਲੀਆਂ ਸਰਕਾਰਾਂ 'ਚ ਬਹੁਤ ਕੋਸ਼ਿਸ਼ ਕੀਤੀ ਹੈ। ਮੈਨੂੰ ਤੁਹਾਡੇ ਤੇ ਮਾਣ ਹੈ ਕਿ ਤੁਸੀਂ ਬੜੀ ਜਲਦੀ ਸਾਡੀ ਇਸ ਮੰਗ ਨੂੰ ਪੂਰਾ ਕਰੋਗੇ। ਇੱਕ ਮੰਗ ਸਾਡੀ ਛੋਟੀ ਜਿਹੀ ਹੈ ਕਿ ਸਾਡੀ ਜਿਹੜੀ ਮੰਡੀ ਜਦ ਬਣੀ ਹੈ, ਸਾਡੀਆਂ ਲਾਈਟਸ ਉਦੋਂ ਦੀ ਲੱਗੀਆਂ ਜਿਨ੍ਹਾਂ ਦੀ ਹਾਲਤ ਕਾਫੀ ਖਸਤਾ ਹੈ। ਹਾਲਾਂਕਿ ਉਹਨਾਂ ਦੀ ਰਿਪੇਅਰ ਤੁਹਾਡਾ ਜਿਹੜਾ ਸਟਾਫ ਹੈ ਇਹ ਟਾਈਮ ਟੂ ਟਾਈਮ ਕਰਦਾ ਹੈ, ਪਰ ਫਿਰ ਵੀ ਉਹਨਾਂ ਦੀ ਹਾਲਤ ਠੀਕ ਨਹੀਂ ਹੁੰਦੀ। ਸੋ ਮੈਂ ਬੇਨਤੀ ਕਰਦਾ ਕਿ ਸਾਡੀਆਂ ਜਿਹੜੀਆਂ ਮੰਡੀ ਦੀਆਂ ਲਾਈਟਸ ਹੈ, ਇਹਨਾਂ ਨੂੰ total LED lights convert ਕਰਨ ਦੀ ਕਿਰਪਾਲਤਾ ਕੀਤੀ ਜਾਵੇ, ਜਿਹਦੇ ਨਾਲ ਸਾਨੂੰ ਕਾਫੀ ਨਿਜਾਤ ਮਿਲ ਜੇਗੀ। ਕਈ ਵਾਰ ਰਾਤ ਨੂੰ ਲਾਈਟ ਬੰਦ ਹੋ ਜਾਂਦੀ ਹੈ, ਜੇ ਚਾਰ ਦੀਵਾਰੀ ਦਾ ਸਾਡਾ ਕੰਮ ਗੇਟ ਲੱਗ ਜਾਂਦੇ ਆ, ਸਾਨੂੰ ਕਈ ਵਾਰ ਚੋਰ ਵੀ ਬੜਾ ਤੰਗ ਕਰਦੇ ਆ, ਅਸੀਂ ਉਹਨਾਂ ਤੋਂ ਵੀ ਮੁਕਤ ਹੋ ਜਾਵਾਂਗੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ। ਮੈਂ ਤੁਹਾਨੂੰ ਤਹਿ ਦਿਲੋਂ ਆਪਣੀ ਜਮਾਤ ਵੱਲੋਂ ਪੂਰਾ ਵਿਸ਼ਵਾਸ ਦਿਵਾਉਣਾ ਕਿ ਸਾਡੀਆਂ ਤੁਸੀਂ ਮੰਗਾਂ ਜਿੱਦਾਂ ਸੁਣਦੇ ਹੋ, ਪੂਰੀਆਂ ਕਰਦੇ ਹੋ, ਆਉਣ ਵਾਲੀਆਂ ਆਗਾਮੀ ਚੋਣਾਂ 'ਚ ਅਸੀਂ ਸਾਡਾ ਇੱਕ ਇੱਕ ਆੜ੍ਹਤੀ ਭਰਾ ਤੁਹਾਡੇ ਨਾਲ ਖੜੇਗਾ। ਜਿੱਥੇ ਵੀ ਤੁਸੀਂ ਕਹੋਗੇ ਸਾਰੇ ਪੰਜਾਬ 'ਚ ਅਸੀਂ ਤੇਰਾਂ ਦੇ ਤੇਰਾਂ ਸੀਟਾਂ ਤੇ ਆਪ ਅੱਗੇ ਹੋ ਕੇ ਤੁਹਾਡੇ ਨਾਲ ਚੱਲਾਂਗੇ। ਜੈ ਹਿੰਦ।
ਬਹੁਤ ਬਹੁਤ ਧੰਨਵਾਦ। ਤੁਹਾਡੀਆਂ ਮੰਗਾਂ ਬਿਲਕੁਲ ਜਾਇਜ਼ ਨੇ। ਤੁਹਾਡੇ ਜਿਹੜੇ ਮੰਗਾਂ ਤੋਂ ਪਹਿਲਾਂ ਤੁਸੀਂ ਖੁਸ਼ੀ ਜ਼ਾਹਰ ਕੀਤੀ ਹੈ, ਉਹ ਵੀ ਬਿਲਕੁਲ ਜਾਇਜ਼ ਹੈ, ਕਿਉਂਕਿ ਅਸੀਂ ਬਹੁਤ ਅੱਗੇ ਦੀ ਸੋਚ ਕੇ ਪਲੈਨਿੰਗ ਬਣਾਉਂਦੇ ਹਾਂ। ਗੁਰਕੀਰਤ ਜੀ ਬੈਠੇ ਆ, ਜਿਹੜੇ ਸਾਡਾ ਪ੍ਰੋਕਿਉਰਮੈਂਟ ਦਾ ਤੇ ਟਰਾਂਸਪੋਰਟੇਸ਼ਨ ਦਾ, ਬਾਰਦਾਨੇ ਦਾ, ਲੇਬਰ ਨਾਲ ਗੱਲਬਾਤ। ਤੁਸੀਂ ਹੈਰਾਨ ਹੋਵੋਗੇ ਕਿ ਆਹ ਤਾਂ ਹਜੇ ਇੱਕ ਅਪ੍ਰੈਲ ਤੋਂ ਕਣਕ ਤਾਂ ਇੱਕ ਅਪ੍ਰੈਲ ਤੋਂ ਆਊਗੀ, ਅਸੀਂ ਸਾਰੇ ਪ੍ਰਬੰਧ ਇੱਕ ਅਕਤੂਬਰ ਵਾਲੇ ਝੋਨੇ ਵਾਲੇ ਵੀ ਕਰ ਰੱਖੇ ਨੇ ਕਿ ਕਿੰਨਾ ਸਾਨੂੰ ਬਾਰਦਾਨਾ ਚਾਹੀਦਾ ਹੈ, ਕਿੰਨਾ ਸਾਨੂੰ ਟਰੱਕ ਚਾਹੀਦੇ ਹੈ, ਕਿੰਨੇ ਸਾਨੂੰ ਸ਼ੈਲਰਾਂ 'ਚ ਕਿੱਥੇ ਜਿਹੜਾ ਉਹ ਪ੍ਰੋਕਿਉਰਮੈਂਟ ਹੋਊਗੀ। ਆ ਤਾਂ ਅਸੀਂ ਬਹੁਤ ਚਿਰ ਪਹਿਲਾਂ ਕਰ ਲਿਆ ਸੀ, ਅਸੀਂ ਬਹੁਤ ਐਡਵਾਂਸ ਚੱਲਦੇ ਹਾਂ। ਅਸੀਂ ਹੁਣ ਝੋਨੇ ਦੀ ਪ੍ਰੋਕਿਉਰਮੈਂਟ ਦੀ ਵੀ ਪ੍ਰਬੰਧ ਲਗਭਗ ਇੰਨਾ ਐਡਵਾਂਸ ਆ ਕਿ ਪੂਰੇ ਕਰ ਚੁੱਕੇ ਹਾਂ। ਪਹਿਲਾਂ ਕੀ ਹੁੰਦਾ ਸੀ, ਪੰਜਾਬੀ ਦੀ ਕਹਾਵਤ ਹੈ, ਬੂਹੇ ਆਈ ਜੰਨ ਬਿੰਨੋ ਕੁੜੀ ਦੇ ਕੰਨ। ਜਦੋਂ ਆ ਜਾਂਦੀ ਸੀ ਫਸਲ, ਉਦੋਂ ਪਤਾ ਲੱਗਦਾ ਸੀ ਵੀ ਆਹ ਕਰੋ, ਆਹ ਕਰੋ, ਲੇਬਰ ਨਾਲ ਗੱਲ ਕਰੋ, ਹੜਤਾਲ ਕਰਤੀ ਉਹਨਾਂ ਨੇ, ਟਰੱਕਾਂ ਵਾਲਿਆਂ ਨੇ ਹੜਤਾਲ ਕਰਤੀ, ਰੁਲ ਗਿਆ ਝੋਨਾ, ਮੰਡੀਆਂ ਓਵਰਫਲੋ ਹੋ ਗਈਆਂ। ਸੋ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੇ ਸ਼ਹਿਰ ਚੋਂ ਪਹਿਲਾਂ ਸਰਕਾਰ ਚੱਲਦੀ ਸੀ, ਤੁਸੀਂ ਉਸੇ ਨੂੰ ਮਿਲ ਹੀ ਨਹੀਂ ਸਕੇ ਇਸੇ ਸ਼ਹਿਰ 'ਚ ਹੀ, ਤੇ ਮੈਂ ਤੁਹਾਡੇ ਕੋਲੇ ਆ ਕੇ ਤੁਹਾਡੇ ਸ਼ਹਿਰ 'ਚ ਤੁਹਾਨੂੰ ਮਿਲ ਰਿਹਾ। ਇਸੇ ਕਰਕੇ ਹੀ ਮਤਲਬ ਸ਼ਾਇਦ ਬਦਲਾਅ ਕੀਤਾ ਲੋਕਾਂ ਨੇ ਵੱਡਾ। ਦੂਜਾ ਸਹੀ ਗੱਲ ਹੈ ਕਿ ਮੰਡੀਆਂ ਪੁਰਾਣੀਆਂ ਹੋ ਗਈਆਂ ਬਹੁਤ, ਸ਼ਹਿਰਾਂ ਦੇ ਵਿੱਚ ਆ ਗਈਆਂ। ਜਿਸ ਵੇਲੇ ਬਣੀਆਂ ਸੀ ਉਸ ਵੇਲੇ ਸ਼ਹਿਰਾਂ ਤੋਂ ਬਾਹਰ ਸੀ, ਹੁਣ ਉਹ ਵਿੱਚ ਆ ਗਈਆਂ ਸ਼ਹਿਰਾਂ ਦੇ। ਕਈ ਮੰਡੀਆਂ ਬਾਹਰ ਕੱਢਣ ਵਾਲੀਆਂ ਹੋ ਗਈਆਂ, ਚਾਰ ਦੀਵਾਰੀਆਂ ਜਾਂ ਉਹਨਾਂ ਦੀਆਂ ਫੜ ਜਿਹੜੇ ਨੇ ਜਾਂ ਸ਼ੈੱਡ ਜਿਹੜੇ ਨੇ ਉਹ ਖਰਾਬ ਹੋ ਗਏ। ਤੁਸੀਂ ਆਪ ਹੀ ਕਹਿਤਾ, ਬਸ ਇਸ ਵਾਰ ਆ ਜਿਹੜਾ ਮਈ 'ਚ ਇੱਕ ਫਤਵਾ ਲੋਕਾਂ ਨੇ ਦੇਣਾ ਉਹ 'ਚ ਤੇਰਾਂ ਜ਼ੀਰੋ ਕਰ ਦੋ, ਆਰਡੀਐਫ ਦਾ ਸਾਢੇ ਪੰਜ ਹਜ਼ਾਰ ਕਰੋੜ ਰੁਪਈਆ ਕੱਲੀਆਂ ਮੰਡੀਆਂ ਤੇ ਹੀ ਰੋਕਿਆ ਹੋਇਆ ਇਹਨਾਂ ਨੇ। ਉਹ ਸਾਰਾ ਮੰਡੀਆਂ ਤੇ ਲੱਗਣਾ ਪੈਸਾ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਤੇ ਲੱਗਣਾ। ਸੋ ਆਰਡੀਐਫ ਦਾ ਸਾਢੇ ਪੰਜ ਹਜ਼ਾਰ ਕਰੋੜ ਤਾਂ ਆਊਗਾ ਜੇ ਫਤਵਾ ਮਿਲ ਜੂਗਾ ਤੁਹਾਡਾ। ਪੋਲੀਟੀਕਲ ਸ਼ਕਤੀ ਲੋਕ ਸਭਾ ਦੇ ਵਿੱਚ ਸਾਡੀ ਇੰਨੀ ਵੱਧ ਜੂਗੀ ਕਿ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਪੈਣੀ ਕਿ ਸਾਡਾ ਕੋਈ ਪੈਸਾ ਰੋਕ ਸਕੇ। ਸੋ ਉਹਦੀ ਜਿੱਦੇ ਪੈਸਾ ਆ ਗਿਆ, ਅਸੀਂ ਤਾਂ ਵਿਆਜ ਸਮੇਤ ਤੁਹਾਡੇ ਤੇ ਲਾਉਣਾ ਸ਼ੁਰੂ ਕਰ ਦਾਂਗੇ। ਮੰਡੀਆਂ ਨੂੰ ਮਾਡਰਨ ਬਣਾਵਾਂਗੇ, ਡਿਜੀਟਲ ਬਣਾਵਾਂਗੇ, ਕੈਮਰੇ ਲਾਵਾਂਗੇ ਮੰਡੀਆਂ 'ਚ, ਸੀਸੀਟੀਵੀ ਕੈਮਰੇ, ਤੇ ਮੰਡੀਆਂ 'ਚ ਪਾਣੀ ਪੀਣ ਵਾਲਾ, ਟਾਇਲਟਸ ਦਾ ਪ੍ਰਬੰਧ ਬਿਲਕੁਲ ਲੇਟੈਸਟ ਅਸੀਂ ਕਰ ਦਾਂਗੇ। ਬਸ ਉਹ ਥੋੜਾ ਸਾਡਾ ਪੈਸਾ ਰੋਕੀ ਬੈਠੇ ਹੈ। ਹਾਲਾਂਕਿ ਅਸੀਂ ਪੰਜਾਬ ਵੱਲੋਂ ਬਹੁਤ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਮੰਡੀਆਂ ਤੇ ਹੋਰ ਪੈਸਾ ਲੱਗੇ ਲੱਗੇ। ਸੋ ਸਾਡੀ ਥੋੜੀ ਜਿਹੀ ਲੜਾਈ ਚੱਲ ਰਹੀ ਹੈ, ਸੁਪਰੀਮ ਕੋਰਟ 'ਚ ਗਏ ਹੋਏ ਹਾਂ ਅਸੀਂ। ਉਮੀਦ ਹੈ ਸੁਪਰੀਮ ਕੋਰਟ ਜਿਹੜੀ ਹੈ ਉਹ ਜਲਦੀ ਆਰਡਰ ਦੇਊਗੀ ਤੇ ਤੁਹਾਨੂੰ ਬੜੀਆਂ ਸ਼ਾਨਦਾਰ ਪੰਜਾਬ ਦੇ ਵਿੱਚ ਸਾਰੀਆਂ ਸ਼ਾਨਦਾਰ ਮੰਡੀਆਂ ਤੁਹਾਨੂੰ ਮਿਲਣਗੀਆਂ, ਤੁਹਾਨੂੰ ਵੀ ਕੰਮ ਕਰਨ ਦਾ ਮਜ਼ਾ ਆਊਗਾ।
ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ ਤੁਹਾਡਾ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਸਰ। ਭੱਠਾ ਐਸੋਸੀਏਸ਼ਨ ਤੋਂ ਸ਼੍ਰੀ ਸਕੰਦਵੀਰ।
ਇੱਕ ਇੱਕ ਮੈਂ ਕਿਹਾ, ਕਿਉਂਕਿ ਚੀਫ ਸੈਕਟਰੀ ਸਾਹਿਬ ਨੇ ਦੱਸਿਆ, ਅਸੀਂ ਮੈਂ ਤੁਹਾਨੂੰ ਕਿਹਾ ਕਿ ਅਸੀਂ ਇਧਰੋਂ ਉਧਰੋਂ ਕੋਈ ਨਾ ਕੋਈ ਬਚਾ ਕੇ ਪੈਸਾ, ਲੀਕੇਜ ਬਚਾ ਕੇ ਇਸ ਤਰ੍ਹਾਂ ਦੇ ਕੰਮਾਂ ਲਈ ਕੱਢ ਲੈਂਦੇ ਹਾਂ। ਸੋ ਪੈਂਤੀ ਲੱਖ ਰੁਪਈਆ ਤੁਹਾਡੀ ਬਾਉਂਡਰੀ ਤੇ ਗੇਟ ਵਾਸਤੇ ਤੇ ਪੱਚੀ ਲੱਖ ਰੁਪਈਆ ਐਲਈਡੀ ਲਾਈਟਾਂ ਵਾਸਤੇ ਅਸੀਂ ਅੱਜ ਅਨਾਉਂਸ ਕਰਦੇ ਹਾਂ। ਕਿਸਾਨ ਕੈਚਅਪ ਫੈਕਟਰੀ ਨਾਭੇ ਹੈ ਤੇ ਟਮਾਟਰ ਨਾਸਿਕ ਤੋਂ ਆਉਂਦਾ ਹੈ। ਫੈਕਟਰੀ ਨਾਭੇ ਦਸ ਹਜ਼ਾਰ ਟਨ, ਮੈਂ ਗਲਤ ਤਾਂ ਨਹੀਂ, ਦਸ ਹਜ਼ਾਰ ਟਨ ਇਹਨਾਂ ਨੂੰ ਇੱਕ ਸਾਲ 'ਚ ਟਮਾਟਰ ਚਾਹੀਦਾ ਹੈ। ਪੰਜਾਬ 'ਚੋਂ ਕਿੰਨਾ ਮਿਲਦਾ? ਪੰਜ ਸੌ ਟਨ। ਸਾਢੇ ਨੌ ਹਜ਼ਾਰ ਟਨ ਟਮਾਟਰ ਮਹਾਰਾਸ਼ਟਰ ਤੋਂ ਆ ਰਿਹਾ, ਨਾਸਿਕ ਤੋਂ। ਅਸੀਂ ਇਹਨਾਂ ਨੂੰ ਕਿਹਾ ਜੀ ਤੁਸੀਂ ਸਾਨੂੰ ਦੱਸੋ ਕਿਹੜੀ ਕੁਆਲਿਟੀ ਦਾ ਟਮਾਟਰ ਜਿਹੜਾ ਹੈ ਤੁਹਾਨੂੰ ਚਾਹੀਦਾ ਹੈ, ਅਸੀਂ ਤੁਹਾਨੂੰ ਬਾਗੜੀਆਂ, ਭਾਦਸੋਂ, ਅਮਲੋਹ, ਆ ਤੁਹਾਡੇ ਵਾਲਾ ਜਿਹੜੇ ਇਲਾਕੇ 'ਚ ਬੈਠੇ ਆ, ਚੰਨੋ, ਇਸ ਇਲਾਕੇ 'ਚ ਭਵਾਨੀਗੜ੍ਹ, ਅਮਰਗੜ੍ਹ, ਅਸੀਂ ਇਸ ਇਲਾਕੇ 'ਚੋਂ ਟਮਾਟਰ ਤੁਹਾਨੂੰ ਪੈਦਾ ਕਰਕੇ ਦੇ ਦਾਂਗੇ। ਸਾਡਾ ਝੋਨੇ ਤੋਂ ਖਹਿੜਾ ਛੁੱਟ ਜੂ ਤੇ ਨਾਲੇ ਕਿਸਾਨਾਂ ਨੂੰ ਫਾਇਦਾ ਹੋ ਜੂ, ਤੁਹਾਡੀ ਟਰਾਂਸਪੋਰਟੇਸ਼ਨ ਬਚ ਜੂ ਉੱਥੋਂ। ਤਾਂ ਅਸੀਂ ਪੀਏਯੂ ਦੇ ਜਿਹੜੇ ਵੱਡੇ ਅਫ ਜਿਹੜੇ ਸਾਇੰਟਿਸਟ ਨੇ, ਖਾਸ ਤੌਰ ਤੇ ਵੀਸੀ ਸਾਹਿਬ ਖੁਦ ਇੱਕ ਬਹੁਤ ਵੱਡੇ ਸਾਇੰਟਿਸਟ ਨੇ ਟਿਸ਼ੂ ਕਲਚਰ ਦੇ, ਅਸੀਂ ਉਹਨਾਂ ਨਾਲ ਇਹਨਾਂ ਦੀ ਮੀਟਿੰਗ ਕਰਾਈ और आपकी मीटिंग जो बी ए पीएयू से करवाई, उसके बाद अब ये फैसला हो चुका है कि टमाटर अभी यहीं से मिलेगा ना? आवाज करिए, आवाज, इनका माइक खोलो।
Yes, sir. Yes, sir. We'll take.
अभी टमाटर नासिक से लाने की जरूरत तो नहीं है ना?
Sir, the capacity, capacity is going to ramp up.
हाँ,
This year it is one thousand five hundred ton can be sourced.
थोड़ा थोड़ा मंगवाते रहिए, लेकिन कम होते होते आपका पूरा टमाटर यहां से पैदा कर देंगे हम।
Ji, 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 ji. Ji, ji, sir. We'll be very happy.
तो तो खरबंदा साहब, आप अगर
Yes.
आप देख रहे हो ना?
Yes, sir.
हाँ, तो ਬਹੁਤ ਸਾਰੇ ਕਿਸਾਨਾਂ ਨੂੰ ਫਾਇਦਾ ਹੋਊਗਾ,
Sir is looking into that.
ਕਿ ਟਮਾਟਰ ਉੱਗਣਗੇ ਸਾਡੇ ਖੇਤਾਂ 'ਚ, ਪਾਣੀ ਘੱਟ ਚਾਹੀਦਾ ਹੈ, ਬਿਜਲੀ ਘੱਟ ਚਾਹੀਦੀ ਹੈ, ਧਰਤੀ ਵਾਲਾ ਪਾਣੀ ਬਚੂਗਾ, ਇਨਕਮ, ਕਿਉਂਕਿ ਇਹਨਾਂ ਨੇ ਤਾਂ ਉਹ ਲੈਣਾ ਹੀ ਲੈਣਾ ਟਮਾਟਰ, ਇਹ ਤਾਂ ਕੋਈ ਰੌਲਾ ਹੀ ਨਹੀਂ ਕਿ ਉਹ ਟਮਾਟਰ ਨਾ ਚੱਕਣ। ਸੋ ਜਿਹੜਾ ਟਮਾਟਰ ਆਪਾਂ ਆਮ ਤੌਰ ਤੇ ਸੜਕਾਂ ਤੇ ਰੋਲ ਦਿੰਦੇ ਆ, ਪਰ ਕੁਆਲਿਟੀ ਦਾ ਥੋੜਾ ਜਿਹਾ ਜੋ ਇਹਨਾਂ ਨੂੰ ਚਾਹੀਦੀ ਹੈ ਉਹ ਦੇਣੀ ਹੈ, ਤਾਂ ਕਿ ਇਹਨਾਂ ਨੇ ਪੂਰੇ ਦੇਸ਼ ਦੇ ਵਿੱਚ ਕਿਸਾਨ ਕੈਚਅਪ ਪੂਰੇ ਦੇਸ਼ 'ਚ ਜਾਂਦੀ ਹੈ, ਬਣੇ ਨਾਭੇ ਤੇ ਖਾਵੇ ਸਾਰਾ ਦੇਸ਼, ਕਿਉਂਕਿ Punjab is a food bowl of India.
Right, sir. Right, sir. Right.
So thank you very much for coming here.
Thank you. Thank you, sir. Thank you, sir.
Thank you, thank you,
ਸ਼ੁਕਰੀਆ ਸਰ।
ਬਹੁਤ ਹੀ ਰਿਸਪੈਕਟਡ ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਸਾਡੇ ਹਲਕੇ ਦੇ ਜਰਨੈਲ ਸਰਦਾਰ ਚੇਤਨ ਸਿੰਘ ਜੀ ਜੋੜਾ ਮਾਜਰਾ, ਕੈਬਨਿਟ ਮੰਤਰੀ ਪੰਜਾਬ ਸਰਕਾਰ, ਹਾਜ਼ਰੀਨ, ਬਹੁਤ ਹੀ ਪਤਵੰਤੇ ਸੱਜਣ, ਰਿਸਪੈਕਟਡ ਸੱਜਣ, ਆਪ ਸਭ ਜੀ ਨੂੰ ਮੇਰੀ ਸਤਿ ਸ੍ਰੀ ਅਕਾਲ। ਮੈਂ ਜੇ ਪੰਜਾਬ ਸਰਕਾਰ ਦੇ ਬਾਰੇ ਇੱਕ ਸ਼ਬਦ ਦੇ ਵਿੱਚ ਕੁਝ ਕਹਿਣਾ ਚਾਹਾਂ ਤਾਂ ਮੈਂ ਕਹਾਂਗਾ ਕਿ ਜਿਹੜੀਆਂ ਕਹੀਆਂ ਉਹੀ ਨਿਭਾਈਆਂ, ਜਿਹੜੀਆਂ ਕਹੀਆਂ ਉਹੀ ਨਿਭਾਈਆਂ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਅਦਾ ਕੀਤਾ ਸੀ ਜਨਤਾ ਦੇ ਨਾਲ, ਪੰਜਾਬ ਦੀ ਜਨਤਾ ਦੇ ਨਾਲ, ਕਿ ਇਹ ਸਰਕਾਰ ਸੱਥਾਂ ਤੋਂ ਚੱਲੂਗੀ। ਤੁਹਾਨੂੰ ਲੋਕਾਂ ਨੂੰ ਕੰਮ ਕਰਨ ਦੇ ਲਈ ਸਰਕਾਰ ਦੇ ਦੁਆਰ ਨਹੀਂ ਆਉਣਾ ਪਏਗਾ, ਬਲਕਿ ਸਰਕਾਰ ਤੁਹਾਡੇ ਦੁਆਰ ਆਏਗੀ। ਜੋ ਅੱਜ ਦੀ ਇਹ ਸਰਕਾਰ ਵਪਾਰ ਮਿਲਣੀ ਹੈ, ਮੈਂ ਸਮਝਦਾ ਹਾਂ ਕਿ ਇਹ ਵੀ ਇੱਕ ਪ੍ਰਕਾਰ ਦੀ ਸੱਥ ਹੀ ਹੈ ਤੇ ਸਾਨੂੰ ਬੜਾ ਮਾਣ ਹੈ, ਬੜੀ ਖੁਸ਼ੀ ਹੈ, ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ ਕਿ ਸਰਕਾਰ, ਮਾਨਯੋਗ ਮੁੱਖ ਮੰਤਰੀ ਸਾਹਿਬ ਅੱਜ ਇੰਡਸਟਰੀਲਿਸਟ ਦੀਆਂ, ਵਪਾਰੀ ਦੀਆਂ ਪਰੇਸ਼ਾਨੀਆਂ ਖੁਦ ਆਪ ਸੁਣ ਰਹੇ ਨੇ ਤੇ ਉਹਨਾਂ ਨੂੰ ਮੌਕੇ ਦੇ ਉੱਪਰ ਹੱਲ ਕਰ ਰਹੇ ਨੇ। ਇਸ ਗੱਲ ਦੇ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ।
thank you.
ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਡੀ ਭੱਠਾ ਉਦਯੋਗ ਦੇ ਵਿੱਚ ਇੱਕ ਬੜੀ ਪੁਰਾਣੀ ਡਿਮਾਂਡ ਸੀ, ਬੜੀ ਸਾਨੂੰ ਬਹੁਤ ਪਰੇਸ਼ਾਨੀ ਸੀ ਕਿ ਸਾਨੂੰ ਇੱਟ ਬਣਾਉਣ ਦੇ ਲਈ ਅਸੀਂ ਸਿਰਫ ਦੋ ਏਕੜ ਤੱਕ ਦੀ ਪਰਮਿਸ਼ਨ ਸਾਨੂੰ ਮਿਲਦੀ ਸੀ ਮਿੱਟੀ ਦੇ ਲਈ, ਜਿਸ ਦੇ ਵਿੱਚ ਭੱਠਾ ਸਨਅਤ ਨੂੰ ਬਹੁਤ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਆਪ ਜੀ ਦੇ ਸਾਹਮਣੇ ਇਹ ਵਿਸ਼ਾ ਲਿਆਂਦਾ ਗਿਆ ਤੇ ਅਸੀਂ ਦੱਸਦੇ ਹੋਏ ਬਹੁਤ ਮਾਣ ਮਹਿਸੂਸ ਕਰਦੇ ਹਾਂ ਕਿ ਹੁਣ ਆਪ ਜੀ ਵੱਲੋਂ ਇਸ ਦੀ ਲਿਮਟ ਵਧਾ ਕੇ ਪੰਜ ਏਕੜ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਭੱਠਾ ਉਦਯੋਗ ਇੱਕ ਬਹੁਤ ਵੱਡੀ ਮੁਸ਼ਕਿਲ ਦੇ ਵਿੱਚੋਂ ਨਿਕਲਣ ਵਾਲਾ ਹੈ। ਇਸ ਲਈ ਮੈਂ ਸਮੂਹ ਭੱਠਾ ਜ਼ਿਲ੍ਹਾ ਐਸੋਸੀਏਸ਼ਨ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਦੀਨਾ ਦੀਨਾ ਨਗਰ ਦੇ ਵਿੱਚ ਇਸੇ ਤਰ੍ਹਾਂ ਮਿਲਣੀ ਚੱਲ ਰਹੀ ਸੀ, ਤਾਂ ਉੱਥੇ ਇੱਕ ਭੱਠਾ ਵਪਾਰੀ ਨੇ ਉੱਠ ਕੇ ਇਹ ਗੱਲ ਕਹੀ ਸੀ ਕਿ ਸਿਰਫ ਦੋ ਕਿੱਲਿਆਂ 'ਚੋਂ ਹੀ ਅਸੀਂ ਜਿਹੜਾ ਆਪਣਾ ਕੱਚਾ ਮਾਲ ਲੈ ਸਕਦੇ ਹਾਂ, ਮਿੱਟੀ ਵਗੈਰਾ, ਤਾਂ ਸਾਨੂੰ ਦਿੱਕਤ ਆਉਂਦੀ ਹੈ। ਮੈਂ ਕਿਹਾ ਜੀ ਕਿੰਨਾ ਕਰ ਦਈਏ? ਕਹਿੰਦਾ ਜੀ ਪੰਜ ਕਿੱਲੇ ਕਰ ਦਿਓ। ਸੋ ਪੰਜ ਕਿੱਲੇ ਅਸੀਂ ਉਹਨੂੰ ਕਰ ਦਿੱਤਾ ਗਿਆ ਤੇ ਤੁਸੀਂ ਆਪਣਾ ਜਿਹੜਾ ਉਹ ਉਹਦਾ ਜਲਦੀ ਨੋਟੀਫਿਕੇਸ਼ਨ ਜਾਰੀ ਹੋ ਜਾਊਗਾ ਤੇ ਤੁਸੀਂ ਆਪਣਾ ਕੰਮ ਕਰ ਸਕਦੇ ਹੋ।
ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਸਾਹਿਬ। ਸਰ, ਮੇਰੀ ਛੋਟੀ ਜਿਹੀ ਬੇਨਤੀ ਹੋਰ ਹੈ ਕਿ ਜੋ ਅਸੀਂ ਇੱਟ ਬਣਾਉਂਦੇ ਹਾਂ, ਇਹ ਇੱਕ ਬਹੁਤ ਮੁੱਢਲੀ ਜ਼ਰੂਰਤ ਹੈ। ਕਿਸੇ ਇੱਕ ਆਮ ਆਦਮੀ ਨੇ ਮਕਾਨ ਬਣਾਉਣਾ ਹੈ ਜਾਂ ਕੋਈ ਡਿਵੈਲਪਮੈਂਟ ਦਾ ਕੰਮ ਹੈ, ਸਭ ਤੋਂ ਮੁੱਢਲੀ ਜ਼ਰੂਰਤ ਇੱਟ ਦੀ ਪੈਂਦੀ ਹੈ। ਪਰ ਇੱਟ ਦੇ ਉੱਪਰ ਜੀਐਸਟੀ ਬਹੁਤ ਜ਼ਿਆਦਾ ਹੈ। ਬਾਰਾਂ ਪਰਸੈਂਟ ਮੁੱਖ ਮੰਤਰੀ ਸਾਹਿਬ ਜੀਐਸਟੀ ਹੈ ਇੱਟ ਦੇ ਉੱਪਰ, ਜਿਸ ਕਰਕੇ ਇੱਟ ਦੀ ਕੋਸਟ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਇਸ ਨੂੰ ਜੋ ਇਸ ਦੀ ਪਹਿਲਾਂ ਪੰਜ ਪਰਸੈਂਟ ਜੀਐਸਟੀ ਦਰ ਸੀ, ਇੱਟਾਂ ਦੇ ਉੱਪਰ ਜੀਐਸਟੀ ਦਰ ਘਟਵਾਈ ਜਾਵੇ, ਤਾਂ ਜੋ ਆਮ ਜਨਤਾ ਨੂੰ ਮਕਾਨ ਬਣਾਉਣ ਦੇ ਵਿੱਚ ਜਾਂ ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ ਇੱਟਾਂ ਦੀ ਜੋ ਕੋਸਟ ਹੈ ਉਹ ਘਟੇ ਤੇ ਇਸ ਦਾ ਲਾਭ ਪੂਰੀ ਜਨਤਾ ਨੂੰ ਹੋਵੇ। ਇਹ ਹੀ ਮੇਰੀ ਆਪ ਜੀ ਨੂੰ ਗੁਜ਼ਾਰਿਸ਼ ਹੈ। ਇੰਨਾ ਕਹਿੰਦੇ ਹੋਏ ਇੱਕ ਵਾਰੀ ਫੇਰ ਮੈਂ ਭੱਠਾ ਐਸੋਸੀਏਸ਼ਨ ਵੱਲੋਂ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਸਵਾਗਤ ਕਰਦਾ। ਜੈ ਹਿੰਦ, ਜੈ ਭਾਰਤ।
ਤੁਸੀਂ ਆਪਣੀ ਇਸ ਮੰਗ ਦੇ ਵਿੱਚ ਹੀ ਇਹ ਗੱਲ ਕਲੀਅਰ ਕਰਤੀ। ਗੱਲਾਂ ਦੋ ਹੁੰਦੀਆਂ ਨੇ, ਇੱਕ ਤਾਂ ਜੀ ਜੀਐਸਟੀ ਘਟਾਈ ਜਾਵੇ, ਇਹਦਾ ਮਤਲਬ ਉਹ ਫੈਸਲਾ ਮੈਂ ਕਰ ਸਕਦਾ। ਇਹਨਾਂ ਨੇ ਕਿਹਾ ਜੀਐਸਟੀ ਕਟਵਾਈ ਜਾਵੇ, ਇਹਦਾ ਮਤਲਬ ਫੈਸਲਾ ਸੈਂਟਰ ਦਾ ਹੈ। ਸੋ ਅਸੀਂ ਜੀਐਸਟੀ ਕੌਂਸਲ ਦੇ ਵਿੱਚ ਇਹ ਤੁਹਾਡਾ ਜਿਹੜਾ ਲੈ ਜਾਂਗੇ ਮਸਲਾ। ਬਾਕੀ ਜਦੋਂ, ਕਿਉਂਕਿ ਦੇਸ਼ ਹੁਣ ਚੋਣਾਂ ਦੇ ਵਿੱਚ ਜਾਣ ਲੱਗਿਆ, ਚੋਣਾਂ ਤੋਂ ਬਾਅਦ ਜੋ ਵੀ ਸਰਕਾਰ ਬਣੂਗੀ ਉਹਦੇ ਪਹਿਲੇ ਸੈਸ਼ਨ 'ਚ ਜੋ ਵੀ ਸਾਡੇ ਐਮਪੀ ਹੋਣਗੇ ਪੰਜਾਬ ਤੋਂ, ਉਹ ਪਹਿਲਾਂ ਇਹ ਮੰਗ ਰੱਖਣਗੇ। ਪੂਰੇ ਦੇਸ਼ ਦੀ ਮੰਗ, ਇਹ ਤਾਂ ਇਕੱਲੇ ਪੰਜਾਬ ਦੀ ਨਹੀਂ, ਪੂਰੇ ਦੇਸ਼ ਦੀ ਮੰਗ ਹੈ, ਕਿਉਂਕਿ ਇੱਟਾਂ ਤਾਂ ਬਿਹਾਰ 'ਚ ਵੀ ਲੱਗਣੀਆਂ ਨੇ ਫੈਕਟਰੀ 'ਚ, ਇੱਟਾਂ ਗੁਜਰਾਤ 'ਚ ਵੀ ਲੱਗਣੀਆਂ ਨੇ, ਇੱਟਾਂ ਤਮਿਲਨਾਡੂ ਵੀ ਉਹੀ ਲੱਗਣੀਆਂ। ਸੋ ਬਾਰਾਂ ਪਰਸੈਂਟ ਤੋਂ ਤੁਹਾਡੀ ਜੀਐਸਟੀ ਰੇਟ ਘਟਾਉਣ ਦਾ ਜਿਹੜਾ ਡੀਓ ਲੈਟਰ ਹੈ ਉਹ ਅਸੀਂ ਹੁਣੇ ਲਿਖ ਦਾਂਗੇ ਜੀਐਸਟੀ ਕੌਂਸਲ ਨੂੰ। ਪਰ ਜਦੋਂ ਜਦੋਂ ਵੀ ਤੁਸੀਂ ਸਾਨੂੰ ਉੱਥੇ ਆਪਣੀ ਆਵਾਜ਼ ਬਣਾ ਕੇ ਭੇਜਿਆ ਤਾਂ ਤੁਹਾਡੇ ਹੱਕ ਦੇ ਵਿੱਚ ਅਸੀਂ ਇਹ ਆਵਾਜ਼ ਉਠਾਵਾਂਗੇ।
ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ।
ਤ੍ਰਿਪੜੀ ਮੇਨ ਬਾਜ਼ਾਰ ਐਸੋਸੀਏਸ਼ਨ ਵੱਲੋਂ ਸੀਐਮ ਸਾਹਿਬ ਪੰਜਾਬ ਦਾ ਸਵਾਗਤ ਕਰਦੇ ਹਾਂ। ਸੱਤਰ ਸਾਲਾਂ ਵਿੱਚ ਅਸੀਂ ਪਹਿਲੀ ਵਾਰ ਸਰਕਾਰ ਦੇਖੀ ਹੈ। ਪਿੱਛੇ ਸਾਡੀ ਡੀਸੀ ਸਾਹਿਬ ਨਾਲ ਮੀਟਿੰਗ ਹੋਈ, ਬਾਜ਼ਾਰ ਦੇ ਵਿੱਚ ਬਿਜਲੀ ਦੀ ਘੱਟੋ ਘੱਟ ਦਸ ਤੋਂ ਪੰਦਰਾਂ ਸਾਲਾਂ ਤੋਂ ਪ੍ਰੋਬਲਮ ਸੀ, ਤਾਰਾਂ ਨੀਵੀਆਂ ਸੀ, ਖੰਭੇ ਕੋਈ ਟੇਢੇ ਸੀ। ਡੀਸੀ ਸਾਹਿਬ ਨਾਲ ਮੀਟਿੰਗ ਹੋਈ, ਜੋ ਕਿ ਉਹਨਾਂ ਨੇ ਚੌਵੀ ਘੰਟੇ ਦੇ ਵਿੱਚ ਬਿਜਲੀ ਦਾ ਪੂਰੀ ਤਰ੍ਹਾਂ ਕੰਮ ਕਰਾਤਾ, ਨਾਲ ਤਸੱਲੀ ਬਖਸ਼ ਕਰਾਤਾ। ਇਹ ਸਰਕਾਰ ਸੱਤਰ ਸਾਲਾਂ 'ਚ ਅਸੀਂ ਕਦੇ ਨਹੀਂ ਦੇਖੀ। ਤੇ ਜੋ ਕਿ ਸਾਡੇ ਦੁਕਾਨਦਾਰਾਂ ਦੇ ਲਾਇਸੈਂਸ ਸੀ, ਜੋ ਸਰਕਾਰ ਨੇ ਕਰਤੇ ਹੈ ਆਨਲਾਈਨ। ਪਹਿਲਾਂ ਸਾਡੇ ਲੋਕਾਂ ਨੂੰ ਜਾਣਾ ਪੈਂਦਾ ਸੀ ਕਾਰਪੋਰੇਸ਼ਨ, ਉੱਥੇ ਦੋ ਦੋ ਚਾਰ ਚਾਰ ਘੰਟੇ ਲਾਈਨ ਵਿੱਚ ਖੜਨਾ ਪੈਂਦਾ ਸੀ। ਜੋ ਸਾਡੇ ਸੀਐਮ ਸਾਹਿਬ ਨੇ ਘਰ ਬੈਠੇ ਆਨਲਾਈਨ ਕਰਤਾ, ਅਸੀਂ ਇਹ ਸਰਕਾਰ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦੇ ਹਾਂ। ਇੱਕ ਸਰਕਾਰ ਅੱਗੇ ਬੇਨਤੀ ਕਰਦੇ ਹਾਂ, ਸਾਡੀ ਬਾਜ਼ਾਰ ਦੇ ਵਿੱਚ ਪਾਰਕਿੰਗ ਦੀ ਥੋੜੀ ਬਹੁਤੀ ਸਮੱਸਿਆ ਹੈ ਤੇ ਟ੍ਰੈਫਿਕ ਦੀ ਸਮੱਸਿਆ ਹੈ। ਅਸੀਂ ਸਰਕਾਰ ਨੂੰ ਇਹੀ ਕਵਾਂਗੇ ਵੀ ਦੋ ਪੀਸੀਆਰ ਜਾਂ ਟ੍ਰੈਫਿਕ ਵਾਲੇ ਲਗਾਏ ਜਾਣ, ਜੋ ਕਿ ਟ੍ਰੈਫਿਕ ਤੋਂ ਸਾਨੂੰ ਹੱਲ ਹੋ ਸਕੇ। ਧੰਨਵਾਦ।
ਰੀਸੈਂਟਲੀ ਆਪਾਂ ਨੇ ਸੜਕ ਸੁਰੱਖਿਆ ਫੋਰਸ ਵੀ ਲਾਂਚ ਕੀਤੀ ਹੈ ਤੇ ਪੰਜਾਬ ਦੇ ਸਾਰੇ ਥਾਣਿਆਂ ਨੂੰ ਬਿਲਕੁਲ ਬ੍ਰੈਂਡ ਨਿਊ ਗੱਡੀਆਂ ਦਿੱਤੀਆਂ ਨੇ ਐਸਐਚਓਜ਼ ਨੂੰ।
ਠੀਕ ਹੈ। ਯੈਸ।
ਪਹਿਲਾਂ ਪੰਜਾਬ ਪੁਲਿਸ ਦੀਆਂ ਗੱਡੀਆਂ ਮੈਂ ਵੀ ਸੀਡੀਆਂ ਕੈਸਟਾਂ 'ਚ ਕਰਦਾ ਰਿਹਾ, ਪੰਜਾਬ ਪੁਲਿਸ ਦੀਆਂ ਗੱਡੀਆਂ ਧੱਕਾ ਸਟਾਰਟ ਹੁੰਦੀਆਂ ਸੀ। ਹੁਣ ਨਵੀਆਂ ਬ੍ਰੈਂਡ ਨਿਊ ਗੱਡੀਆਂ ਮਿਲਣਗੀਆਂ ਔਰ ਲੇਟੈਸਟ ਇਕਵਿਪਮੈਂਟ ਉਹਨਾਂ 'ਚ। ਕੋਈ ਸਮਾਜ ਵਿਰੋਧੀ ਅਨਸਰ, ਕੋਈ ਸਨੈਚਿੰਗ, ਕੋਈ ਇਦਾਂ ਦੀ ਘਟਨਾ ਨਹੀਂ ਹੋ ਸਕਦੀ, ਕਿਉਂਕਿ ਕੈਮਰੇ ਥਾਂ ਥਾਂ ਲੱਗੇ ਨੇ ਔਰ ਇਮੀਡੀਏਟਲੀ ਉਹਨਾਂ ਨੂੰ ਜਦੋਂ ਦੋ ਚਾਰ ਨੂੰ ਗ੍ਰਿਫਤਾਰ ਕਰਕੇ ਮਿਸਾਲੀ ਸਜ਼ਾ ਦੇਤੀ ਤਾਂ ਫਿਰ ਕਿਸੇ ਦੀ ਹਿੰਮਤ ਨਹੀਂ ਪੈਣੀ। ਤੁਸੀਂ ਆਰਾਮ ਨਾਲ ਬਿਲਕੁਲ ਸੇਫ ਹੋ ਕੇ ਆਪਣਾ ਵਪਾਰ ਕਰੋ। ਜੋ ਵੀ ਤੁਹਾਡੀਆਂ ਮੰਗਾਂ ਨੇ, ਉਹ ਸਾਡੇ ਸਿਰ ਮੱਥੇ।
ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ।
ਮਿਹਰਬਾਨੀ।
ਸ਼ੁਕਰੀਆ ਸਰ।
ਸਰ, ਗੌਰਮੈਂਟਾਂ ਅਸੀਂ ਬਹੁਤ ਦੇਖੀਆਂ, ਪਰ ਜੋ ਅਸੀਂ ਇਸ ਗੌਰਮੈਂਟ ਦੀ ਵਰਕਿੰਗ ਦਾ ਕੰਮ ਦੇਖਿਆ, ਅਸੀਂ ਦੇਖ ਕੇ ਹੈਰਾਨ ਰਹਿ ਗਏ। ਤੁਹਾਡੀ ਰਹਿਨੁਮਾਈ 'ਚ ਜਦੋਂ ਮੀਟਿੰਗ ਹੋਣੀ ਸੀ, ਡੀਸੀ ਸਾਹਿਬ ਨੇ ਸਾਡੀ ਇੱਕ ਮੀਟਿੰਗ ਬੁਲਾਈ ਇੰਡਸਟਰੀ ਦੀ, ਬੁਲਾ ਕੇ ਪੁੱਛਿਆ ਵੀ ਤੁਹਾਡੀਆਂ ਕਿਆ ਕਿਆ ਡਿਮਾਂਡਸ ਹੈ। ਸਰ, ਮੰਗਲਵਾਰ ਨੂੰ ਮੀਟਿੰਗ ਹੋ ਰਹੀ ਹੈ ਤੇ ਵੀਰਵਾਰ ਨੂੰ ਐਡੀਸ਼ਨਲ ਚੀਫ ਸੈਕਟਰੀ ਨੇ ਸਾਡੀ ਮੀਟਿੰਗ ਬੁਲਾਈ, ਬੁਲਾ ਕੇ ਮੌਕੇ ਤੇ ਹੀ ਡਿਸੀਜਨ ਕਰੇ ਜਿਹੜਾ ਚੀਫ ਸੈਕਟਰੀ ਸਾਹਿਬ ਨੇ ਅਨਾਉਂਸ ਕਰਿਆ ਹੈ। ਕੋਈ ਕੱਲਾ ਇਹ ਪਟਿਆਲੇ ਦੀ ਡਿਮਾਂਡ ਨਹੀਂ ਸੀ। ਸ਼ੈੱਡ ਜਿਹੜੇ ਸੀਗੇ ਉੱਨੀ ਸੌ ਪੈਂਹਠ ਦੇ ਬਣੇ ਹੋਏ ਸੀਗੇ, ਜਿਹੜੇ ਕਿ ਗਿਰਨ ਦੀ ਹਾਲਤ ਸੀਗੇ, ਉਹਨਾਂ ਨੂੰ ਕੋਈ ਵੀ ਔਨ ਕਰਨ ਨੂੰ ਤਿਆਰ ਸ- ਨਹੀਂ ਸੀ। ਸਰ, ਇਹ ਐਡਾ ਵੱਡਾ ਡਿਸੀਜਨ ਹੋਇਆ, ਪੰਜਾਬ ਲੈਵਲ ਦਾ ਡਿਸੀਜਨ ਹੈ ਇਹ, ਤਾਂ ਕਿ ਉੱਥੇ ਪੀਐਸਆਈਸੀ ਨੂੰ ਇਹ ਹੈਂਡਓਵਰ ਕਰ ਰਹੇ ਹਾਂ ਜੀ। ਉਸ ਤੋਂ ਬਾਅਦ ਸਾਰੇ ਇਹਦੇ ਨਕਸ਼ੇ ਵੀ ਪਾਸ ਹੋਣਗੇ, ਸਾਰਾ ਕੰਮ ਇੱਕ ਸਿੰਗਲ ਵਿੰਡੋ ਸਿਸਟਮ 'ਚ ਹੋਏਗਾ। ਸਰ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੇ, ਅਸੀਂ ਨਹੀਂ, ਸਾਰਾ ਪੰਜਾਬ ਇਸ ਗੱਲ ਤੇ ਧੰਨਵਾਦੀ ਹੋਏਗਾ। ਤੇ ਸੈਕਿੰਡ ਸਰ, ਇੱਕ ਸਾਡੀ ਹੋਰ ਡਿਮਾਂਡ ਸੀ। ਸਾਡੇ ਉੱਥੇ ਏਰੀਏ 'ਚ ਗ- ਜਿਹੜੀ ਲਾਈਨ ਹੈ ਲਾਈਟ ਦੀ, ਬਹੁਤ ਦੂਰ ਤੋਂ ਆ ਰਹੀ ਹੈ। ਉੱਥੇ ਅਗਰ ਗ੍ਰਿਡ ਬਣ ਜਾਵੇ, ਜਗ੍ਹਾ ਵੀ ਪਈ ਹੈ ਸਾਡੇ ਕੋਲ, ਇੰਡਸਟਰੀ ਡਿਪਾਰਟਮੈਂਟ ਕੋਲ, ਜੇ ਉੱਥੇ ਗ੍ਰਿਡ ਬਣ ਜੇ, ਸਾਡੇ ਉਸ ਏਰੀਏ ਨੂੰ, ਇੰਡਸਟਰੀਅਲ ਐਸਟੇਟ ਨੂੰ ਤੇ ਸਰਾਊਂਡਿੰਗ ਏਰੀਏ ਨੂੰ, ਸਾਰੇ ਨੂੰ ਜਿਹੜੀ ਵੋਲਟੇਜ ਫਲਕਚੁਏਸ਼ਨ ਹੈ, ਉਹ ਸਾਰੀ ਦੂਰ ਹੋ ਜਾਏਗੀ ਔਰ ਬੜੀ ਬੜੀ ਅੱਛੀ ਸਪਲਾਈ ਹੋ ਜਾਏਗੀ। ਮੈਂ ਉਮੀਦ ਕਰਦਾ ਸਰ।
ਬਲਦੇਵ ਸਰਾਂ ਜੀ, ਸੀਐਮਡੀ ਪੀਐਸ ਪੀਐਸਪੀਸੀ।
ਹਾਂਜੀ। ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਹੈ ਜੀ, ਅਸੀਂ ਇਹਨਾਂ ਨਾਲ ਕੋਈ ਸਾਡੇ ਕੋਲੇ ਕੋਈ ਉੱਦਾਂ ਕੋਈ ਫੰਡ ਦੀ ਜਾਂ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ। ਜਿਹੜੇ ਵੀ ਇੰਡਸਟਰੀਅਲ ਏਰੀਆ ਦੇ ਵਿੱਚ ਕਹਿੰਦੇ ਆ, ਉੱਥੇ ਅਸੀਂ ਸਰਵੇ ਕਰਕੇ ਉੱਥੇ ਲੋੜ ਦੇ ਮੁਤਾਬਕ ਜਿਹੜਾ ਗ੍ਰਿਡ ਹੋਇਆ, ਉਹਨੂੰ ਅਸੀਂ ਬਣਾ ਦਾਂਗੇ।
ਕੋਈ ਟਾਈਮ ਬਾਉਂਡ?
ਹਾਂ ਸਰ, ਅਸੀਂ ਬਸ ਮੈਨੂੰ ਜਸਟ ਇਹ ਹੈ ਕਿ ਜੇ ਪਹਿਲਾਂ ਜੇ ਕਿਤੇ ਪਹਿਲਾਂ ਇਹ ਇਸ਼ੂ ਆ ਜਾਂਦਾ ਤਾਂ ਅਸੀਂ ਉੱਥੇ ਉਹਦਾ ਸੋਲੂਸ਼ਨ ਹੀ ਲੈ ਕੇ ਆਉਂਦੇ ਜੀ। ਜੇ ਆ ਗਿਆ ਤਾਂ ਹੁਣ ਟੈਂਡਰ ਵਗੈਰਾ ਕਰਨ ਦਾ ਕਿਉਂਕਿ ਕੋਡ ਲੱਗ ਜਾਣਾ ਹੈ ਅਸੀਂ
ਪਹਿਲਾਂ ਕਰ ਲਓ, ਹਜੇ ਤਾਂ ਕੋਰਟ 'ਚ ਟਾਈਮ ਪਿਆ ਹੈ।
ਤੇ ਅ, ਉਹਦੇ ਸਰ ਅਸੀਂ ਦਸੰਬਰ ਤੱਕ ਮਤਲਬ ਜਿਹੜਾ ਹੈ ਨਾ ਉਹ ਗ੍ਰਿਡ ਬਣਾ ਦਾਂਗੇ ਉੱਥੇ।
ਨਹੀਂ, ਦਸੰਬਰ ਦਸੰਬਰ
ਸਾਨੂੰ ਕਿਹੜਾ ਇਹ ਏਰੀਆ ਦਿਖਾ ਦਿਓ। ਨਹੀਂ ਸਰ, ਸਰ ਗ੍ਰਿਡ ਬਣਾਉਣ ਦੇ ਲਈ ਲਾਈਨ ਖਿੱਚਣੀ ਪੈਂਦੀ ਹੈ ਤੇ ਗ੍ਰਿਡ ਬਣਦਾ, ਛੇ ਕੁ ਮਹੀਨੇ ਸਰ ਉਹਦੇ ਤੇ ਲੱਗਦੇ ਆ ਬਣਾਉਣ ਦੇ ਲਈ।
ਪਰ ਕੰਮ ਤਾਂ ਸ਼ੁਰੂ ਕਰੋਗੇ ਨਾ, ਛੇ ਮਹੀਨੇ ਤਾਂ ਹੀ ਗਿਣਾਂਗੇ ਨਾ।
ਆ ਆ ਸਰ, ਦੋ ਕੁ- ਦੋ ਕੁ ਮਹੀਨੇ ਜਿਹੜੇ ਉਹਦੇ ਸਰ ਟੈਂਡਰ ਫਾਈਨਲ ਕਰਨ ਤੇ ਲੱਗ ਜਾਂਦੇ ਆ ਸਰ।
ਛੇ ਮਹੀਨੇ ਉਹਨੂੰ ਉਹਦੇ ਤੇ ਲੱਗਦੇ ਹੈਗੇ ਜਿਹੜਾ ਕਿ ਗ੍ਰਿਡ ਬਣਦਾ, ਦਸੰਬਰ ਤੱਕ ਗ੍ਰਿਡ ਬਣਦਾ।
ਨਹੀਂ, ਫਾਸਟ ਟਰੈਕ ਤੇ ਲੈ ਕੇ ਕਰਿਓ, ਕਿਉਂਕਿ ਆਪਣੇ ਕੋਲੇ ਬਿਜਲੀ ਹੁਣ ਆਮ ਹੈ।
ਠੀਕ ਹੈ ਜੀ, ਠੀਕ। ਨਹੀਂ, ਕੋਈ ਪ੍ਰੋਬਲਮ ਨਹੀਂ ਜੀ, ਕੋਈ ਪ੍ਰੋਬਲਮ
ਥਰਮਲ ਪਲਾਂਟ ਤਾਂ ਖਰੀਦੀ ਜਾਂਦੇ ਆ, ਗਾਹਾਂ ਦੇਣੀ ਕਿੱਥੇ, ਉਹ ਗ੍ਰਿਡ ਤਾਂ ਬਣਾਈਏ।
ਕੋਈ ਗੱਲ ਨਹੀਂ। ਨਹੀਂ, ਆਪਾਂ ਗ੍ਰਿਡ ਦੀ ਜੀ ਆਰਡੀਐਸਐਸ ਦੇ ਵਿੱਚ ਆਪਾਂ ਬਹੁਤ ਗ੍ਰਿਡ ਬਣਾ ਰਹੇ ਹਾਂ, ਜਿੱਥੇ ਵੀ ਕਹਿੰਦੇ ਆਪਾਂ ਗ੍ਰਿਡ ਬਣਾ ਦਾਂਗੇ।
ਹਾਂ, ਸੋ ਛਿਆਹਠ ਕੇਵੀ ਦਾ ਗ੍ਰਿਡ ਜਿਹੜਾ ਇਹ ਸੱਤ ਕਰੋੜ ਰੁਪਈਆ ਕਹਿੰਦੇ ਆ, ਤੇ ਸੱਤ ਕਰੋੜ ਰੁਪਈਆ ਬਿਜਲੀ ਬੋਰਡ ਵਾਸਤੇ ਕੁਝ ਖਾਸ ਨਹੀਂ।
ਠੀਕ ਹੈ ਜੀ। ਨਹੀਂ, ਕੋਈ ਪ੍ਰੋਬਲਮ ਨਹੀਂ ਜੀ।
ਤੇ ਤੁਸੀਂ ਆਉਣ ਆਉਣ ਵਾਲੀ ਜਿਹੜੀ ਨੈਕਸਟ ਮੀਟਿੰਗ ਹੋਊਗੀ, ਉਦੋਂ ਜਦ ਕੰਮ ਚੱਲਦਾ ਹੋਵੇ ਜਾਂ ਕੰਪਲੀਟ ਹੋ ਗਿਆ।
ਠੀਕ ਹੈ ਜੀ, Thank you.
Thank you.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।